ਛੋਟੀ ਕਿ ਵੱਡੀ?
ਨਹੀਂ ਨਹੀਂ, ਵੱਡਾ ਉਹਨਾਂ ਦਾ।
ਵੱਡਾ ਬਣਾ ਲਓ ਫਿਰ ਉਹ ਟਰੈਕਟਰ ਜਿਹੜਾ ਉਹ
ਅੱਛਾ।
ਹਾਂ,
ਫੁੱਲ ਸਾਈਜ਼ ਵਾਲਾ ਜਿਹੜਾ।
ਵੱਡਾ ਜਿਹੜਾ ਹੈਗਾ ਉਹ ਤੁਹਾਡਾ 3.5 ਲੱਖ ਤੋਂ ਉੱਪਰ ਆਉਣਾ ਸਮਾਨ ਦਾ।
ਕੋਈ ਗੱਲ ਨਹੀਂ।
ਹਾਂਜੀ,
ਹਾਂ, ਕੋਈ ਨਹੀਂ, ਬਣਾ ਦਾਂਗੇ। ਕਿੰਨਾ ਟੋਟਲ ਕਿੰਨਾ ਬਣੂਗਾ ਐਸਟੀਮੇਟ?
ਟੋਟਲ ਤੁਹਾਡਾ ਕੋਈ 5 ਦੇ ਕਰੀਬ ਲਗਭਗ, ਸਾਰੀ ਮਿਹਨਤ ਮੁਹਨਤ ਪਾ ਕੇ ਟੋਟਲ।
ਵੱਡਾ ਤੇ ਛੋਟੀ ਬੇੜੀ?
ਹਾਂਜੀ, ਵੱਡਾ। ਛੋਟੀ ਬੇੜੀ ਕੋਈ 1.5 ਲੱਖ ਦੀ ਤੁਹਾਡੀ ਤਿਆਰ ਹੋਏਗੀ ਜਿਹੜੀ ਇਹ ਕਹਿ ਰਿਹਾ।
ਅੱਛਾ, 6.5 ਲੱਖ ਦੀ।
ਹਾਂਜੀ ਹਾਂਜੀ
ਅੱਛਾ, ਚਲੋ ਕੋਈ ਨਹੀਂ, ਤੁਹਾਨੂੰ ਮੈਂ ਹੋਰ ਪਹੁੰਚਾਉਣਾ, ਦੋ ਤਿੰਨ ਪਹੁੰਚਾ ਦੇਣੇ ਪੈਸੇ ਤੁਹਾਨੂੰ ਮੈਂ ਹੀ ਦੇਣੇ ਆ।
ਹਾਂਜੀ। ਚਲੋ ਸਮਾਨ ਸਾਡਾ ਆ ਜੇ, ਬਾਕੀ ਤਾਂ ਹੋਰ ਕੋਈ ਗੱਲ ਨਹੀਂ, ਬਾਕੀ ਭਾਵੇਂ 10 ਦੇ ਬਾਅਦ 'ਚ ਪੇਮੈਂਟ ਆ ਜਾਵੇ, ਕੋਈ ਗੱਲ ਨਹੀਂ।
ਹਾਂ ਹਾਂ,
ਸਾਡੀਆਂ ਸਮਾਨ ਜੋਗੇ ਸਾਡੇ ਆਦਮੀ ਵਧੀਆ ਗੱਲ।
ਕੋਈ ਨਹੀਂ, ਕਰਾ ਦਾਂਗੇ।
ਠੀਕ ਹੈ ਸਰ, ਚਲੋ
ਹੋਰ ਮੈਂ 1.5-2 ਲੱਖ ਰੁਪਏ ਕੱਲ ਪਰਸੋਂ ਦਊਂਗਾ ਤੁਹਾਨੂੰ।
ਹਾਂ ਚਲੋ ਠੀਕ ਹੈ।
ਮੈਂ ਚੰਡੀਗੜ੍ਹ ਜਾਣਾ, ਉੱਥੇ ਜਾਣ ਤੋਂ ਪਹਿਲਾਂ ਮੰਗਿਆ।
ਠੰਡਾ ਪੀ ਲਓ ਇੱਕ ਮਿੰਟ, ਆ ਜਾਓ ਆ ਜਾਓ।
ਨਹੀਂ ਨਹੀਂ, ਠੰਡਾ ਨਹੀਂ।
ਮਾਂ ਚਰਨ ਪਾਓ ਸਾਡੀ ਵਰਕਸ਼ਾਪ 'ਚ, ਸਾਡੇ ਕੋਲ ਪਹਿਲੀ ਵਾਰ ਆਏ, ਅਸੀਂ ਤੁਹਾਡੇ ਬੜੇ ਪੁਰਾਣੇ ਗਾਹਕ ਹਾਂ।
ਨਹੀਂ ਨਹੀਂ ਨਹੀਂ, ਨਾ ਨਾ, ਨਹੀਂ ਨਹੀਂ, ਉਹ ਨਾ ਨਾ, ਮੈਨੂੰ ਪਤਾ, ਮੈਂ ਤਾਂ ਕਹਿੰਦਾ ਵੀ ਚੱਲ ਇਹਨਾਂ ਬੰਦਿਆਂ ਦਾ ਵਿਚਾਰਿਆਂ ਦਾ ਸੌ ਦੇ ਜਾ।
ਅੱਗੇ ਜੀ ਸਾਰੇ ਬਣੇ ਸਾਡੇ ਕੋਲ ਤਿੰਨ ਬੇੜੇ।
ਹਾਂ ਹਾਂ ਹਾਂ, ਉਹ ਇੱਥੋਂ ਬਣਾਏ ਸੀ ਤੁਹਾਡੇ ਕੋਲ।
ਹਾਂਜੀ, ਇੱਥੇ ਬਣੇ ਹਾਂਜੀ, ਇੱਥੋਂ ਬਣੇ ਸਰ, ਇੱਥੋਂ ਬਣੇ।
ਹਾਂ, ਪਰ ਮੈਂ ਤਾਂ ਕਰਕੇ ਆਵਾਂ, ਮੈਂ ਕਿਹਾ ਵੀ ਕੱਲ ਤਾਂ ਲੱਖ ਰੁਪਇਆ ਦਊਂ।
ਠੀਕ ਠੀਕ ਹੈ, ਬਹੁਤ ਧੰਨਵਾਦ ਤੁਹਾਡਾ।
ਸਮਝਦੇ ਕਿ ਗੱਲ? ਤੁਹਾਨੂੰ ਲੱਖ ਰੁਪਇਆ ਮਿਲ ਗਿਆ, ਇਹਨਾਂ ਦਾ ਵਾਅਦਾ ਕੀਤਾ ਵੀ ਸਵੇਰੇ ਲੱਖ ਰੁਪਇਆ ਮੈਂ ਦੇ ਦੂੰ ਉਹਨਾਂ ਨੂੰ। ਤੁਸੀਂ ਕਰ ਦਿਓ, ਬਾਕੀ ਵੀ ਕਰ ਦਿੰਦੇ ਕੋਈ।
ਕੋਈ ਨੀ, ਪਿੰਡ ਮੇਰਾ ਮਾਛੀ ਵਾਲਾ, ਹਰਜੀਤ ਸਿੰਘ ਸਰਪੰਚ ਦਾ ਮੈਂ ਭਰਾ ਹਾਂ ਵੱਡਾ, ਹਰਜੀਤ ਸਿੰਘ ਜਿਹੜੇ ਸਰਪੰਚ ਬਣੇ ਜਿਹੜੇ ਹੁਣ।
ਅੱਛਾ ਅੱਛਾ, ਜੀ ਸੋ ਉਹਨਾਂ ਦਾ, ਹਾਂਜੀ, ਜਿਹੜੇ ਸਰਪੰਚ ਬਣੇ ਉਹਨਾਂ ਦੀ ਵਾਈਫ ਸਰਪੰਚ ਆ।
ਹਾਂਜੀ, ਵਾਈਫ
ਹਾਂ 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 ਹਾਂ, ਨਹੀਂ ਕੋਈ ਨਹੀਂ, ਵਧੀਆ ਬਣਾ ਕੇ ਦਿਓ।
ਠੀਕ ਹੈ ਸਭ ਲਿਆਓ।
ਹੈਂ, ਹਾਂ। ਇਸ ਵੇਲੇ ਅਸੀਂ ਗੱਗੋਮਾਹਲ ਸਾਡੇ ਵਾਲਾ ਮਕੈਨੀਕਲ ਵਰਕਸ਼ਾਪ ਆ, ਇਹ ਟਰਾਲੀਆਂ ਬਣਾਉਂਦੇ ਆ, ਬੇੜੇ ਬਣਾਉਂਦੇ ਆ। ਤੇ ਮੈਂ ਕੱਲ ਅਨਾਉਂਸ ਕਰਕੇ ਆਇਆ ਸੀਗਾ ਸ਼ਾਹਪੁਰ ਚੌਂਕੀ ਦੇ ਅੱਗੇ ਜਾ ਕੇ, ਬਲਬੱਦੇ ਦੇ ਦਰਿਆ ਦੇ ਸਾਡੇ ਕਿਸਾਨ ਭਰਾ ਸੀਗੇ, ਸਰਪੰਚ ਸਾਹਿਬ ਨਾਲ ਨੇ, ਤੇ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਬੇੜਾ ਬਣਾ ਦਿੰਦੇ ਹਾਂ। ਔਰ ਮੈਂ ਕੱਲ ਇਹਨਾਂ ਨੂੰ ਫੋਨ ਤੇ ਕਿਹਾ ਕਿ ਮੈਂ ਕੱਲ ਤੁਹਾਨੂੰ ਲੱਖ ਰੁਪਈਆ ਦੇ ਕੇ ਜਾਊਂਗਾ। ਸੋ ਮੈਂ ਅੱਜ ਬੈਂਕ ਚੋਂ ਪੈਸੇ ਕਿਸੇ ਕੋਲੋਂ ਲੈ ਕੇ, ਅੱਜ ਤੇ ਛੁੱਟੀ ਸੀਗੀ, ਕਿਸੇ ਕੋਲੋਂ ਪੈਸੇ ਲੈ ਕੇ ਤੇ ਮੈਂ ਮਤਲਬ ਵਾਲਾ ਸਾਹਿਬ ਜਿਹੜੇ ਇਹਦੇ ਮਤਲਬ ਮਾਲਕ ਨੇ, ਇਹਨਾਂ ਨੂੰ ਮੈਂ ਦੇ ਦਿੱਤੇ ਆ। ਸੋ ਜਿਹੜਾ ਬੇੜਾ ਬਣਨਾ ਸ਼ੁਰੂ ਹੋ ਜਾਊਗਾ ਤੇ 2 ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਬੇੜਾ ਅਸੀਂ ਬਣਾ ਕੇ ਦਾਂਗੇ। ਸੋ ਕਿਸਾਨਾਂ ਨੂੰ ਜਿਹੜਾ ਅੱਗੇ ਜਾਣ ਲਈ ਟਰੈਕਟਰ ਟਰਾਲੀਆਂ ਖੜ੍ਹਨ ਲਈ ਉਹ ਵਧੀਆ ਕੰਮ ਹੋ ਜਾਊਗਾ। 2 ਹਫ਼ਤੇ ਦੇ ਵਿੱਚ ਵਿੱਚ ਆਪਾਂ ਬੇੜਾ ਉੱਥੇ ਪਹੁੰਚਾ ਦਿਆਂਗੇ।
ਬੇੜੀ ਇੱਕ
ਇੱਕ ਬੇੜੀ ਆ ਨਾਲ, ਛੋਟੀ ਬੇੜੀ ਤੇ ਇੱਕ ਬੇੜਾ, ਦੋ ਚੀਜ਼ਾਂ ਆਪਾਂ ਇਹਨਾਂ ਨੂੰ ਦੇਣੀਆਂ। ਠੀਕ ਹੈ ਨਾ? ਹਾਂ, ਲੰਬਾ ਕਿੰਨਾ ਹੋ ਜਾਂਦਾ?
ਲੰਮਾ 42 44 ਫੁੱਟ ਦੇ ਕਰੀਬ। ਉਹ ਚਾਦਰਾਂ ਹਿਸਾਬ ਨਾਲ, ਉਹ ਚਾਦਰਾਂ ਕੋਈ 13 ਫੁੱਟ ਆ ਜਾਂਦੀ, ਕੋਈ 14 ਫੁੱਟ ਆ ਜਾਂਦੀ ਆ।
ਵਧੀਆ ਫਿਰ। ਹਾਂ,
ਜਿੰਨੀਆਂ ਚਾਦਰਾਂ ਉਹ ਤਿੰਨ ਤਿੰਨ ਚਾਦਰਾਂ ਜੋੜਨੀ ਪੈਂਦੀਆਂ ਨੇ।
ਅੱਛਾ, ਨਾ ਨਾ, ਕੋਈ ਨਹੀਂ, ਬਣਾ ਦਿਓ, ਬਣਾ ਦਿਓ, ਵਧੀਆ ਬਣਾ ਕੇ ਦਿਓ।
ਹਾਂਜੀ ਹਾਂਜੀ।
ਅੱਗੇ ਇੱਕ ਆਪਣਾ ਇਹ ਥਾਣੇ ਕੋਲ ਬਣਿਆ 45 ਫੁੱਟ ਲੰਮਾ।
ਅੱਛਾ,
ਉਹਦੇ 'ਚ ਇਹ ਵੀ ਕਿਸੇ ਵੇਲੇ ਮੰਨ ਲਓ ਦੋ ਤਿੰਨ ਟਰੈਕਟਰ ਵੀ ਇਕੱਠੇ ਵਾੜ ਦਈਦੇ ਜਦੋਂ।
ਹਾਂਜੀ, ਵਾਦੀ ਵਾਦੀ।
ਨਹੀਂ, ਟਰੈਕਟਰ ਟਰਾਲੀ ਦੇ ਇੱਕ ਮਗਰ ਟਰੈਕਟਰ ਵੀ ਆ ਜਾਂਦਾ ਹੈ।
ਹਾਂ, ਇੱਕ ਟਰੈਕਟਰ ਟਰਾਲੀ ਜੋੜ ਕੇ ਇੱਕ ਟਰੈਕਟਰ ਟਰਾਲੀ ਨਾਲ ਵਾੜ ਕੇ ਆ ਜਾਂਦੀ
ਹਾਂਜੀ ਹਾਂਜੀ।
ਮੰਨ ਲਓ।
ਜੀ।
ਹਾਂਜੀ
ਹਾਂ,
ਪਰ ਸੀਜ਼ਨ 'ਚ ਕਿਸੇ ਵੇਲੇ ਮੁੜ ਕੇ ਫਿਰ ਘੜੀ ਮੁੜੀ ਗੇੜੇ ਲਾਉਣ ਨਾਲੋਂ ਨਾ, ਜਿਹੜਾ ਜੇ 45 ਫੁੱਟ ਬਣਾਓਗੇ ਨਾ ਤੇ ਉਹਦੇ ਵਿੱਚ ਮੰਨ ਲਓ ਇੱਕ ਟਰੈਕਟਰ, ਇੱਕ ਟਰਾਲੀ, ਇੱਕ ਟਰੈਕਟਰ ਮਗਰ ਹੋਰ ਲੱਗ ਸਕਦਾ।
ਹਾਂਜੀ ਹਾਂਜੀ। ਜੋ 45 ਕਰ ਦਾਂਗੇ, ਕੋਈ ਗੱਲ ਨਹੀਂ।
ਲਵਾ ਲਓ ਯਾਰ, ਜੋ ਲਵਾਉਣਾ ਲਵਾ ਲਓ ਜੀ, ਬਸ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ, ਬਾਕੀ ਛੱਡ ਦਿਓ ਗੱਲਾਂ ਤੁਸੀਂ।
ਠੀਕ ਹੈ।
ਠੀਕ ਹੈ ਕਿ ਨਹੀਂ ਗੱਲ? ਕਿਉਂਕਿ ਇਹਨਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਵਿਚਾਰਿਆਂ ਦਾ, ਤੇ ਚਲੋ ਆਪਾਂ ਇੰਨੀ ਇੱਕ ਇਹਨਾਂ ਦੀ ਮਦਦ ਕਰ ਦਾਂਗੇ ਤੇ ਥੋੜਾ ਅੱਗੇ ਜਾਣ ਜੂਨ ਦਾ ਇਹਨਾਂ ਨੂੰ ਸੌਖ ਹੋ ਜੂਗੀ। ਨਹੀਂ ਤੇ ਵਿਚਾਰਿਆਂ ਦੀ ਲੰਗਰ ਲਈ ਹੁੰਦੇ, ਉਹਨਾਂ ਕੋਲ ਕੋਈ ਕੱਖ ਨਹੀਂ ਹੈਗਾ ਉੱਥੇ। ਇਹ ਤਾਂ ਕੱਲ੍ਹ ਉਹ ਠੇਕੇਦਾਰ ਦਾ ਲਈ ਫਿਰਦੇ, ਮੈਂ ਕਿਹਾ ਯਾਰ ਅਸੀਂ ਫੇਰ ਬਣਾ ਦਿੰਦੇ ਤੁਹਾਨੂੰ, ਕੋਈ ਗੱਲ ਨਹੀਂ। ਠੀਕ ਹੈ ਕਿ ਹਾਂ।
ਠੇਕੇਦਾਰ ਲੈ ਹੀ ਜਾਣਾ ਜੀ ਅੱਜ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।